ਆ ਵੀਰੇ ਬੰਨ ਜਮਾਂ ਹੀ ਟੁੱਟ ਗਿਆ ਆ, ਜਿਹੜਾ ਪਿੱਛੋਂ ਦਾ ਟੁੱਟਿਆ ਹੀ ਟੁੱਟਿਆ ਸੀ, ਜਿਹੜਾ ਅੱਗੇ ਖੇਤਾਂ ਵਾਲਾ ਵੀ ਉਹ ਵੀ ਟੁੱਟ ਗਿਆ ਆ। ਆਹ ਦੇਖ ਲਓ, ਆ ਜਿੱਥੇ ਬਿੱਲੇ ਦੇ ਖੇਤ ਸੀਗੇ ਨਾ, ਜਿੱਥੇ ਨਵਾਂ ਬੰਨ ਬਣਾਉਣ ਲੱਗ ਰਹੇ ਸੀ, ਪਾਣੀ ਉੱਥੇ ਪਹੁੰਚ ਗਿਆ ਆ। ਆਪ ਆਪ ਦਾ ਵੀਰੇ ਧਿਆਨ ਰੱਖੋ। ਆ ਦੇਖ ਲਓ, ਪਾਣੀ ਬੜੀ ਤੇਜ਼ੀ ਨਾਲ ਬੰਨ ਵੱਧ ਰਿਹਾ।
ਡਿੱਗ ਗਿਆ।
ਉਹ ਬੱਸ ਬੱਸ।
ਉਹ ਕੁਛ ਨਹੀਂ। ਮਾਰੇ ਮਾਰੋ ਟਾਰਚ ਮਾਰੇ ਇੱਧਰ।
ਉਹ ਦੇਖੋ, ਖਾਲੀ ਹੋ ਗਿਆ ਪੂਰਾ।
ਟਾਰਚ ਮਾਰੋ। ਉਹਦੇ ਆ ਗਿਆ ਪਾਣੀ।
ਪਾਣੀ ਆ ਗਿਆ, ਓਏ ਆ ਗਿਆ।
ਆ ਗਿਆ।
ਉਹ ਪਾਣੀ ਆ ਗਿਆ।
ਪਾਣੀ ਤੇਜ਼ ਹੋ ਗਿਆ।
ਔਰ ਉਹ ਸਾਰਾ ਖੁੱਲ ਜਾਣਾ ਇਹ।
ਆ ਵੀਰੇ ਬੰਨ ਜਮਾਂ ਹੀ ਟੁੱਟ ਗਿਆ ਆ, ਜਿਹੜਾ ਪਿੱਛੋਂ ਦਾ ਟੁੱਟਿਆ ਹੀ ਟੁੱਟਿਆ ਸੀ, ਜਿਹੜਾ ਅੱਗੇ ਖੇਤਾਂ ਵਾਲਾ ਵੀ ਉਹ ਵੀ ਟੁੱਟ ਗਿਆ ਆ। ਆਹ ਦੇਖ ਲਓ, ਆ ਜਿੱਥੇ ਬਿੱਲੇ ਦੇ ਖੇਤ ਸੀਗੇ ਨਾ, ਜਿੱਥੇ ਨਵਾਂ ਬੰਨ ਬਣਾਉਣ ਲੱਗ ਰਹੇ ਸੀ, ਪਾਣੀ ਉੱਥੇ ਪਹੁੰਚ ਗਿਆ ਆ। ਆਪ ਆਪ ਦਾ ਵੀਰੇ ਧਿਆਨ ਰੱਖੋ। ਆ ਦੇਖ ਲਓ, ਪਾਣੀ ਬੜੀ ਤੇਜ਼ੀ ਨਾਲ ਬੰਨ ਵੱਧ ਰਿਹਾ।
ਡਿੱਗ ਗਿਆ।
ਉਹ ਬੱਸ ਬੱਸ।
ਉਹ ਕੁਛ ਨਹੀਂ। ਮਾਰੇ ਮਾਰੋ ਟਾਰਚ ਮਾਰੇ ਇੱਧਰ।
ਉਹ ਦੇਖੋ, ਖਾਲੀ ਹੋ ਗਿਆ ਪੂਰਾ।
ਟਾਰਚ ਮਾਰੋ। ਉਹਦੇ ਆ ਗਿਆ ਪਾਣੀ।
ਪਾਣੀ ਆ ਗਿਆ, ਓਏ ਆ ਗਿਆ।
ਆ ਗਿਆ।
ਉਹ ਪਾਣੀ ਆ ਗਿਆ।
ਪਾਣੀ ਤੇਜ਼ ਹੋ ਗਿਆ।
ਔਰ ਉਹ ਸਾਰਾ ਖੁੱਲ ਜਾਣਾ ਇਹ।
ਆ ਵੀਰੇ ਬੰਨ ਜਮਾਂ ਹੀ ਟੁੱਟ ਗਿਆ ਆ, ਜਿਹੜਾ ਪਿੱਛੋਂ ਦਾ ਟੁੱਟਿਆ ਹੀ ਟੁੱਟਿਆ ਸੀ, ਜਿਹੜਾ ਅੱਗੇ ਖੇਤਾਂ ਵਾਲਾ ਵੀ ਉਹ ਵੀ ਟੁੱਟ ਗਿਆ ਆ। ਆਹ ਦੇਖ ਲਓ, ਆ ਜਿੱਥੇ ਬਿੱਲੇ ਦੇ ਖੇਤ ਸੀਗੇ ਨਾ, ਜਿੱਥੇ ਨਵਾਂ ਬੰਨ ਬਣਾਉਣ ਲੱਗ ਰਹੇ ਸੀ, ਪਾਣੀ ਉੱਥੇ ਪਹੁੰਚ ਗਿਆ ਆ। ਆਪ ਆਪ ਦਾ ਵੀਰੇ ਧਿਆਨ ਰੱਖੋ। ਆ ਦੇਖ ਲਓ, ਪਾਣੀ ਬੜੀ ਤੇਜ਼ੀ ਨਾਲ ਬੰਨ ਵੱਧ ਰਿਹਾ।
ਡਿੱਗ ਗਿਆ।
ਉਹ ਬੱਸ ਬੱਸ।
ਉਹ ਕੁਛ ਨਹੀਂ। ਮਾਰੇ ਮਾਰੋ ਟਾਰਚ ਮਾਰੇ ਇੱਧਰ।
ਉਹ ਦੇਖੋ, ਖਾਲੀ ਹੋ ਗਿਆ ਪੂਰਾ।
ਟਾਰਚ ਮਾਰੋ। ਉਹਦੇ ਆ ਗਿਆ ਪਾਣੀ।
ਪਾਣੀ ਆ ਗਿਆ, ਓਏ ਆ ਗਿਆ।
ਆ ਗਿਆ।
ਉਹ ਪਾਣੀ ਆ ਗਿਆ।
ਪਾਣੀ ਤੇਜ਼ ਹੋ ਗਿਆ।
ਔਰ ਉਹ ਸਾਰਾ ਖੁੱਲ ਜਾਣਾ ਇਹ।
ਆ ਵੀਰੇ ਬੰਨ ਜਮਾਂ ਹੀ ਟੁੱਟ ਗਿਆ ਆ, ਜਿਹੜਾ ਪਿੱਛੋਂ ਦਾ ਟੁੱਟਿਆ ਹੀ ਟੁੱਟਿਆ ਸੀ, ਜਿਹੜਾ ਅੱਗੇ ਖੇਤਾਂ ਵਾਲਾ ਵੀ ਉਹ ਵੀ ਟੁੱਟ ਗਿਆ ਆ। ਆਹ ਦੇਖ ਲਓ, ਆ ਜਿੱਥੇ ਬਿੱਲੇ ਦੇ ਖੇਤ ਸੀਗੇ ਨਾ, ਜਿੱਥੇ ਨਵਾਂ ਬੰਨ ਬਣਾਉਣ ਲੱਗ ਰਹੇ ਸੀ, ਪਾਣੀ ਉੱਥੇ ਪਹੁੰਚ ਗਿਆ ਆ। ਆਪ ਆਪ ਦਾ ਵੀਰੇ ਧਿਆਨ ਰੱਖੋ। ਆ ਦੇਖ ਲਓ, ਪਾਣੀ ਬੜੀ ਤੇਜ਼ੀ ਨਾਲ ਬੰਨ ਵੱਧ ਰਿਹਾ।
ਡਿੱਗ ਗਿਆ।
ਉਹ ਬੱਸ ਬੱਸ।
ਉਹ ਕੁਛ ਨਹੀਂ। ਮਾਰੇ ਮਾਰੋ ਟਾਰਚ ਮਾਰੇ ਇੱਧਰ।
ਉਹ ਦੇਖੋ, ਖਾਲੀ ਹੋ ਗਿਆ ਪੂਰਾ।
ਟਾਰਚ ਮਾਰੋ। ਉਹਦੇ ਆ ਗਿਆ ਪਾਣੀ।
ਪਾਣੀ ਆ ਗਿਆ, ਓਏ ਆ ਗਿਆ।
ਆ ਗਿਆ।
ਉਹ ਪਾਣੀ ਆ ਗਿਆ।
ਪਾਣੀ ਤੇਜ਼ ਹੋ ਗਿਆ।
ਔਰ ਉਹ ਸਾਰਾ ਖੁੱਲ ਜਾਣਾ ਇਹ।
ਆ ਵੀਰੇ ਬੰਨ ਜਮਾਂ ਹੀ ਟੁੱਟ ਗਿਆ ਆ, ਜਿਹੜਾ ਪਿੱਛੋਂ ਦਾ ਟੁੱਟਿਆ ਹੀ ਟੁੱਟਿਆ ਸੀ, ਜਿਹੜਾ ਅੱਗੇ ਖੇਤਾਂ ਵਾਲਾ ਵੀ ਉਹ ਵੀ ਟੁੱਟ ਗਿਆ ਆ। ਆਹ ਦੇਖ ਲਓ, ਆ ਜਿੱਥੇ ਬਿੱਲੇ ਦੇ ਖੇਤ ਸੀਗੇ ਨਾ, ਜਿੱਥੇ ਨਵਾਂ ਬੰਨ ਬਣਾਉਣ ਲੱਗ ਰਹੇ ਸੀ, ਪਾਣੀ ਉੱਥੇ ਪਹੁੰਚ ਗਿਆ ਆ। ਆਪ ਆਪ ਦਾ ਵੀਰੇ ਧਿਆਨ ਰੱਖੋ। ਆ ਦੇਖ ਲਓ, ਪਾਣੀ ਬੜੀ ਤੇਜ਼ੀ ਨਾਲ ਬੰਨ ਵੱਧ ਰਿਹਾ।
ਡਿੱਗ ਗਿਆ।
ਉਹ ਬੱਸ ਬੱਸ।
ਉਹ ਕੁਛ ਨਹੀਂ। ਮਾਰੇ ਮਾਰੋ ਟਾਰਚ ਮਾਰੇ ਇੱਧਰ।
ਉਹ ਦੇਖੋ, ਖਾਲੀ ਹੋ ਗਿਆ ਪੂਰਾ।
ਟਾਰਚ ਮਾਰੋ। ਉਹਦੇ ਆ ਗਿਆ ਪਾਣੀ।
ਪਾਣੀ ਆ ਗਿਆ, ਓਏ ਆ ਗਿਆ।
ਆ ਗਿਆ।
ਪਾਣੀ ਤੇਜ਼ ਹੋ ਗਿਆ।
ਉਹ ਪਾਣੀ ਆ ਪਾਣੀ ਆ ਗਿਆ ਔਰ ਉਹ ਸਾਰਾ ਖੁੱਲ ਜਾਣਾ ਇਹ।
ਆ ਵੀਰੇ, ਬੰਨ ਜਮਾਂ ਹੀ ਟੁੱਟ ਗਿਆ ਆ। ਜਿਹੜਾ ਪਿੱਛੋਂ ਦਾ ਟੁੱਟਿਆ ਹੀ ਟੁੱਟਿਆ ਸੀ, ਜਿਹੜਾ ਅੱਗੇ ਖੇਤਾਂ ਵਾਲਾ ਵੀ ਉਹ ਵੀ ਟੁੱਟ ਗਿਆ ਆ। ਆਹ ਦੇਖ ਲਓ, ਆ ਜਿੱਥੇ ਬਿੱਲੇ ਦੇ ਖੇਤ ਸੀਗੇ ਨਾ, ਜਿੱਥੇ ਨਵਾਂ ਬੰਨ ਬਣਾਉਣ ਲੱਗ ਰਹੇ ਸੀ, ਪਾਣੀ ਉੱਥੇ ਪਹੁੰਚ ਗਿਆ ਆ। ਆਪ ਆਪ ਦਾ ਵੀਰੇ ਧਿਆਨ ਰੱਖੋ। ਆਹ ਦੇਖ ਲਓ, ਪਾਣੀ ਬੜੀ ਤੇਜ਼ੀ ਨਾਲ ਬੰਨ ਵੱਧ ਰਿਹਾ।
ਡਿੱਗ ਗਿਆ।
ਉਹ ਬਸ ਬਸ, ਉਹ ਕੁਛ ਨਹੀਂ।
ਮਾਰੇ ਮਾਰੇ ਟਾਰਚ ਮਾਰੇ ਇੱਧਰ।
ਉਹ ਦੇਖੋ, ਖਾਲੀ ਹੋ ਗਿਆ ਪੂਰਾ।
ਟਾਰਚ ਮਾਰੋ। ਉਹਦੇ ਆ ਗਿਆ ਪਾਣੀ।
ਪਾਣੀ ਆ ਗਿਆ।
ਪਾਣੀ ਆ ਗਿਆ।
ਓਏ ਆ ਗਿਆ। ਉਹ ਪਾਣੀ ਆ ਪਾਣੀ ਆ ਗਿਆ ਔਰ ਉਹ ਸਾਰਾ ਖੁੱਲ ਜਾਣਾ ਇਹ।
ਪਾਣੀ ਤੇਜ਼ ਹੋ ਗਿਆ।